ਬਸ ਤੇਰੇ ਲਈ ਸੀ ਭਾਗ ਤਿੰਨ। ਉਹ ਲਾਸ਼ ਸਾਡੀ ਮਾਂ ਦੀ ਸੀ ਜਿਸ ਨੂੰ ਇਸਨੇ ਮਾਰ ਦਿੱਤਾ ਸੀ, ਇਸ ਗੁਰਪ੍ਰੀਤ ਨੇ ਮਾਰ ਦਿੱਤਾ ਸੀ। ਇੰਨਾ ਆਖ ਰਾਣੀ ਉੱਚੀ ਉੱਚੀ ਰੋਣ ਲੱਗ ਪਈ ਤੇ ਕਹਿਣ ਲੱਗੀ ਕਿ ਅਗਲੇ ਦਿਨ ਮਾਂ ਦੀ ਲਾਸ਼ ਘਰ ਆਈ ਤਾਂ ਉਸ ਦੇ ਮੂੰਹ ਤੇ ਟੱਕ, ਉਸ ਦੇ ਗਲੇ ਤੇ ਟੱਕ, ਬਾਹਾਂ ਤੇ ਨਿਸ਼ਾਨ ਸੀ। ਬੜੀ ਬੇਰਹਿਮੀ ਨਾਲ ਮਾਰਿਆ ਸੀ ਇਸ ਕੁੱਤੇ ਨੇ ਉਸ ਨੂੰ। ਪੁਲਿਸ ਨੇ ਪੁੱਛਿਆ ਤਾਂ ਕਹਿਣ ਲੱਗਾ, ਮੈਂ ਪੰਜਾਹ ਰੁਪਏ ਮੰਗ ਰਿਹਾ ਸੀ, ਦੇ ਨਹੀਂ ਸੀ ਰਹੀ, ਮੈਨੂੰ ਗੁੱਸਾ ਆ ਗਿਆ, ਮੈਂ ਰਾੜ ਚੁੱਕ ਕੇ ਮਾਰੀ, ਫਿਰ ਇਹ ਤੜਫਣ ਲੱਗ ਪਈ ਤੇ ਮੇਰੇ ਕੋਲੋਂ ਤੜਫਦੀ ਦੇਖੀ ਨਾ ਗਈ ਤੇ ਮੈਂ ਫਿਰ ਜਾਨੋਂ ਹੀ ਮਾਰ ਦਿੱਤੀ। ਇਹ ਪਟਿਆਲੇ ਜੇਲ੍ਹ ਵਿੱਚ ਰਿਹਾ। ਅਸੀਂ ਇਸ ਦਾ ਮਗਰੋਂ ਕੋਈ ਪਤਾ ਨਹੀਂ ਲਿਆ। ਜੇਲ੍ਹ ਵੀ ਕੋਈ ਜੇਲ੍ਹ ਸੀ। ਇਸ ਨੂੰ ਘੱਟ ਉਮਰ ਹੋਣ ਕਰਕੇ ਸੁਧਾਰ ਘਰ ਭੇਜਿਆ ਹੋਇਆ ਸੀ। ਅੱਜ ਵੀ ਜਦੋਂ ਮਾਂ ਦੀ ਯਾਦ ਆਉਂਦੀ ਹੈ ਤਾਂ ਉਸ ਦੀ ਫੋਟੋ ਦੇਖ ਰੋ ਲੈਂਦੀ ਹਾਂ। ਕਦੇ-ਕਦੇ ਮਨ ਨੂੰ ਸਬਰ ਨਹੀਂ ਆਉਂਦਾ ਤਾਂ ਬਾਪੂ ਨੂੰ ਪੁੱਛਦੀ ਹਾਂ, ਮਾਂ ਕਿਵੇਂ ਹੋਣੀ ਹੈ? ਮੈਂ ਤੇ ਭੈਣ ਕਈ ਸਮੇਂ ਤੱਕ ਬੈਠ ਕੇ ਉਸ ਦੀਆਂ ਹੀ ਗੱਲਾਂ ਕਰਦੀਆਂ ਰਹਿੰਦੀਆਂ ਹਾਂ। ਪ੍ਰੀਤੀ ਕਹਿੰਦੀ, ਮੈਨੂੰ ਚੰਗੀ ਤਰ੍ਹਾਂ ਦੱਸੋ ਹੋਇਆ ਕੀ ਸੀ ਉਸ ਦਿਨ? ਰਾਣੀ ਕਹਿੰਦੀ, ਉਸ ਦਿਨ ਮੈਨੂੰ ਭੈਣ ਦਾ ਫੋਨ ਆਇਆ ਤੇ ਦੱਸਿਆ ਕਿ ਸੁੱਖ ਰੋਈ ਜਾ ਰਿਹਾ ਹੈ, ਕਹਿੰਦਾ ਮੰਮੀ ਹੈ ਨਹੀਂ ਹੁਣ, ਇਸ ਦੁਨੀਆ ਤੇ ਨਹੀਂ ਰਹੀ। ਮੈਂ ਇਹ ਗੱਲ ਤੇ ਯਕੀਨ ਨਹੀਂ ਕਰ ਪਾ ਰਹੀ ਸੀ, ਇਸ ਲਈ ਫੋਨ ਰੱਖ ਰੋਟੀ ਬਣਾ ਕੰਬਦੇ ਕੰਬਦੇ ਪੈਰਾਂ ਨਾਲ ਮਾਂ ਦੇ ਵਿਹੜੇ ਦੇ ਆ ਗਈ। ਸਾਰੇ ਬੈਠੇ ਰੋ ਰਹੇ ਸੀ, ਭੈਣ ਅਲੱਗ, ਬਾਪੂ ਅਲੱਗ, ਸੁੱਖ ਹਸਪਤਾਲ ਗਿਆ ਹੋਇਆ ਸੀ। ਮੈਂ ਜਾਂ ਭੈਣ ਦੇ ਗਲੇ ਲੱਗ ਗਈ। ਫਿਰ ਭੈਣ ਨੇ ਦੱਸਿਆ ਕਿ ਉਸਨੂੰ ਸੁੱਖੇ ਦਾ ਫੋਨ ਆਇਆ ਕਿ ਉਹ ਕਹਿੰਦਾ ਮੈਂ ਮੰਮੀ ਨੂੰ ਕਿਹਾ ਕਿ ਉਹ ਚਾਹ ਬਣਾ ਕੇ ਰੱਖੇ ਤੇ ਮੈਂ ਦੁਕਾਨ ਤੋਂ ਸਮੋਸੇ ਲਿਆਉਂਦਾ ਹਾਂ। ਜਦੋਂ ਮੈਂ ਘਰ ਆਇਆ, ਮੈਂ ਮੰਮੀ ਨੂੰ ਬਹੁਤ ਆਵਾਜ਼ਾਂ ਮਾਰੀਆਂ, ਉਹ ਨਹੀਂ ਮਿਲੀ ਤਾਂ ਮੈਂ ਪਸ਼ੂਆਂ ਦੇ ਵੱਲ ਦੇਖਣ ਗਿਆ ਤਾਂ ਉੱਥੇ ਮੱਝਾਂ ਦਾ ਕੰਮ ਕਰਦੀ ਕਰਦੀ ਮੰਮੀ ਇੱਕ ਪਾਸੇ ਨੂੰ ਡਿੱਗੀ ਹੋਈ ਸੀ, ਪੂਰੀ ਤਰ੍ਹਾਂ ਲਹੂ ਲੁਹਾਨ ਹੋਈ। ਥੋੜ੍ਹੇ ਸਾਹ ਵੀ ਚੱਲਦੇ ਹੁੰਦੇ ਤਾਂ ਮੈਂ ਡਾਕਟਰ ਕੋਲ ਲੈ ਜਾਂਦਾ, ਪਰ ਉਹ ਤਾਂ ਮਰੀ ਪਈ ਸੀ। ਇਹ ਸੁਣ ਕੇ ਹੀ ਮੇਰੀ ਰੂਹ ਕੰਬ ਗਈ ਕਿ ਹਾਏ, ਕਿੰਨਾ ਦਰਦ ਹੋਇਆ ਹੋਣਾ ਉਸਨੂੰ। ਦੂਸਰੇ ਦਿਨ ਜਦੋਂ ਮਾਂ ਦੀ ਲਾਸ਼ ਘਰ ਆਈ ਤਾਂ ਉਸਦੇ ਸਰੀਰ ਤੇ ਟੱਕ ਹੀ ਟੱਕ, ਕੋਈ ਅੱਖ ਨਹੀਂ ਹੋਣੀ ਜਿਹੜੀ ਰੋਈ ਨਾ ਹੋਵੇਗੀ।
ਅਸੀਂ ਇਸ ਨਾਲ ਸਭ ਨਾਤੇ ਤੋੜ ਲਏ, ਅੱਜ ਤੱਕ ਸਾਨੂੰ ਸਾਡੀ ਮਾਂ ਨਹੀਂ ਭੁੱਲੀ। ਤੁਸੀਂ ਵੀ ਇਸ ਕੋਲੋਂ ਆਪਣੀ ਜਾਨ ਬਚਾ ਲਓ। ਪ੍ਰੀਤੀ ਕਹਿੰਦੀ, ਮੇਰੀ ਕੁੱਖ ਵਿੱਚ ਤਾਂ ਉਸ ਦਾ ਅੰਸ਼ ਪਲ ਰਿਹਾ ਹੈ। ਰਾਣੀ ਕਹਿੰਦੀ, ਖਿਆਲ ਰੱਖਿਓ ਆਪਣਾ, ਤੁਸੀਂ ਇਸ ਦੀਆਂ ਗੱਲਾਂ ਵਿੱਚ ਤਾਂ ਭੂਆ ਕਰਕੇ ਆ ਗਏ। ਉਹ ਜ਼ਮੀਨ ਵੀ ਭੂਆ ਦੀ ਹੀ ਹੋਣੀ ਆ ਜਿਹੜੀ ਤੁਸੀਂ ਦੇਖ ਰਹੇ ਹੋ, ਨਹੀਂ ਤਾਂ ਇਸ ਦੇ ਪੱਲੇ ਕੀ ਹੈ? ਅਸੀਂ ਨਹੀਂ ਦਿੱਤਾ ਇਸ ਨੂੰ ਕੁਝ ਵੀ। ਪ੍ਰੀਤੀ ਅੱਗੇ ਗੁਰਪ੍ਰੀਤ ਦੇ ਸਾਰੇ ਭੇਤ ਖੁੱਲ੍ਹ ਗਏ ਕਿ ਤਾਈ ਨੇ ਮੈਨੂੰ ਜਾਣ ਕੇ ਆਪਣੇ ਭਤੀਜੇ ਦਾ ਘਰ ਵਸਾਉਣ ਲਈ ਫਸਾਇਆ ਹੈ। ਉਹ ਪਰੇਸ਼ਾਨੀ ਦੀ ਹਾਲਤ ਵਿੱਚ ਘਰ ਆਈ ਤੇ ਇੰਨੀ ਦੇਰ ਘਰੋਂ ਬਾਹਰ ਰਹਿਣ ਤੇ ਗੁਰਪ੍ਰੀਤ ਨੇ ਉਸ ਨੂੰ ਕਈ ਤਰ੍ਹਾਂ ਦੇ ਸਵਾਲ ਕੀਤੇ ਤੇ ਉਸ ਨਾਲ ਲੜ ਕੇ ਸੌਂ ਗਿਆ। ਪਿੱਠ ਕਰਕੇ ਪਏ ਗੁਰਪ੍ਰੀਤ ਨੂੰ ਪਲੋਸਣ ਦੀ ਤਾਂਘ ਵਿੱਚ ਮਨ ਵਿੱਚ ਮਾਰ ਮੈਂ ਮੂੰਹ ਦੂਜੇ ਪਾਸੇ ਕਰ ਲਿਆ ਸੀ। ਇੰਜ ਹੀ ਤਾਂ ਸੱਧਰਾਂ ਮਰਦੀਆਂ ਨੇ, ਮਨ ਸੜ ਕੇ ਸੁਆਹ ਹੋ ਜਾਂਦੇ। ਹੰਝੂਆਂ ਦੀ ਧਾਰ ਨੇ ਸਰ੍ਹਾਣੇ ਦੀ ਕੰਨੀ ਗਿੱਲੀ ਕਰ ਦਿੱਤੀ ਸੀ। ਸਰੀਰ ਦੀ ਦੁਖਦੀ ਰਗ ਰਗ ਟਸ ਟਸ ਕਰ ਰਹੀ ਸੀ। ਮਨ ਭਰਿਆ ਪਿਆ ਸੀ ਦੁੱਖ ਦੀਆਂ ਪਰਤਾਂ ਨਾਲ। ਜੀਅ ਕਰਦਾ ਸੀ ਇੱਕ ਵੇਰ ਉੱਚੀ ਉੱਚੀ ਰੋ ਲਵਾਂ ਤੇ ਆਪਣੇ ਅੰਦਰ ਭਰੇ ਬੇਬਸੀਆਂ ਦੇ ਢੇਰ ਨੂੰ ਸਾੜ ਦੇਵਾਂ। ਕੋਈ ਗਲ ਲਾਉਣ ਵਾਲਾ ਵੀ ਤਾਂ ਉਹ ਨਹੀਂ ਜਾਣਦਾ। ਕਈ ਗੁੰਝਲਾਂ ਹੁੰਦੀਆਂ ਨੇ ਜਿਹੜੀਆਂ ਉਸੇ ਨਾਲ ਹੀ ਫਰੋਲੀਆਂ ਜਾ ਸਕਦੀਆਂ ਨੇ, ਪਰ ਕਿੰਜ ਫਰੋਲਾਂ? ਗੁੰਝਲਾਂ 'ਤੇ ਗੰਢਾਂ ਪਾਉਣ ਵਾਲਾ ਕਿਉਂ ਖੋਲ੍ਹੂ? ਖੋਲ੍ਹਣੀਆਂ ਹੀ ਹੋਣ ਤਾਂ ਪਾਵੇ ਕਿਉਂ? ਇਹੀ ਸੋਚ ਮਾਰ ਲੈਂਦੀ ਹੈ ਆਪਣੇ ਅੰਦਰੋਂ ਉੱਠੇ ਹੜ੍ਹ ਨੂੰ। ਪ੍ਰੀਤੀ ਨੂੰ ਗੁਰਪ੍ਰੀਤ ਦੀ ਸੱਚਾਈ ਪਤਾ ਲੱਗ ਗਈ। ਉਸ ਨੂੰ ਸੁਧਾਰਨ ਦੀ ਸੋਚ ਕਰਕੇ ਉਸਨੇ ਆਪਣੇ ਮਾਂ-ਪਿਓ ਨੂੰ ਕੁਝ ਨਹੀਂ ਦੱਸਿਆ ਤੇ ਇਸ ਅੱਗ ਵਿੱਚ ਆਪ ਹੀ ਇਕੱਲੀ ਜਲਣ ਲੱਗ ਪਈ। ਦੋਨਾਂ ਵਿੱਚ ਆਏ ਦਿਨ ਲੜਾਈ ਹੁੰਦੀ ਰਹਿੰਦੀ। ਗੁਰਪ੍ਰੀਤ ਹੁਣ ਪ੍ਰੀਤ 'ਤੇ ਹੱਥ ਵਿੱਚ ਹੱਥ ਵੀ ਚੁੱਕਣ ਲੱਗ ਪਿਆ ਸੀ। ਇੱਕ ਦਿਨ ਉਸ ਦੇ ਸਾਹਮਣੇ ਗੁਰਪ੍ਰੀਤ ਨਸ਼ਾ ਕਰ ਰਿਹਾ ਸੀ। ਉਸਨੇ ਗੁਰਪ੍ਰੀਤ ਨੂੰ ਰੋਕਿਆ, ਪਰ ਉਲਟਾ ਉਸਨੇ ਇੰਨੀ ਜ਼ੋਰ ਨਾਲ ਉਸ ਨੂੰ ਧੱਕਾ ਮਾਰਿਆ ਕਿ ਉਹ ਦੂਰ ਜਾ ਕੇ ਡਿੱਗੀ ਤੇ ਇੱਕ ਭਿਅੰਕਰ ਦਰਦ ਉਸ ਦੀ ਕੁੱਖ ਵਿੱਚ ਪਲ ਰਹੇ ਬੱਚੇ ਨੂੰ ਮਾਰ ਗਿਆ। ਉਸ 'ਤੇ ਨਸ਼ਾ ਇੰਨਾ ਭਾਰੂ ਹੋ ਗਿਆ ਕਿ ਉਸ ਨੂੰ ਪਤਾ ਹੀ ਨਾ ਲੱਗਾ ਕਿ ਉਸਨੇ ਆਪਣੇ ਹੀ ਬੱਚੇ ਦਾ ਕਤਲ ਕਰ ਦਿੱਤਾ ਹੈ। ਇਸ ਦਰਦ ਨੂੰ ਬਰਦਾਸ਼ਤ ਕਰਦੀ ਪ੍ਰੀਤੀ ਇਹੀ ਗੱਲ ਆਖਦੀ ਕਿ ਬਸ ਰੱਬਾ, ਮੈਥੋਂ ਹੋਰ ਜਰ ਨਹੀਂ ਹੁੰਦਾ, ਬਖਸ਼ ਦੇ ਮੈਨੂੰ ਜਾਂ ਮੌਤ ਦੇ ਦੇ ਮੈਨੂੰ, ਜ਼ਹਿਰ ਦੇ ਕੇ ਮਾਰ ਦੇ ਮੈਨੂੰ। ਮੁੱਕ ਗਿਆ ਮੇਰੇ ਜੀਣ ਦਾ ਚਾਅ, ਨਹੀਂ ਕੋਈ ਸ਼ੌਂਕ ਰਿਹਾ ਮੇਰਾ।
ਮੇਰੀ ਜ਼ਿੰਦਗੀ ਕੀ ਤੂੰ ਕੀ ਤੋਂ ਕੀ ਹੋ ਗਈ। ਪ੍ਰੀਤੀ ਦੀ ਗੱਲ ਗੁਰਪ੍ਰੀਤ ਸੁਣਦਾ ਹੀ ਨਹੀਂ, ਉਸ ਨੂੰ ਬਸ ਆਪਣੇ ਨਸ਼ੇ ਨਾਲ ਮਤਲਬ ਸੀ। ਹੁਣ ਉਸ ਕੋਲ ਪੈਸਿਆਂ ਦੀ ਕਮੀ ਆ ਗਈ ਸੀ ਤਾਂ ਉਸਨੇ ਇੱਕ ਨਵਾਂ ਹੀ ਕੰਮ ਸ਼ੁਰੂ ਕਰ ਲਿਆ। ਉਹ ਕੰਮ ਸੀ ਦਲਾਲੀ ਦਾ, ਔਰਤਾਂ ਦੀ ਦਲਾਲੀ ਦਾ, ਜਿਸ ਵਿੱਚ ਉਸਦਾ ਦੋਸਤ ਜਸਕਰਨ ਉਸਦਾ ਬਹੁਤ ਸਾਥ ਦਿੰਦਾ ਸੀ। ਇੱਕ ਵਾਰ ਘਰ ਆਏ ਜਸਕਰਨ ਦੀ ਨਿਗਾਹ ਪ੍ਰੀਤੀ 'ਤੇ ਪੈ ਗਈ। ਉਸ ਕੋ ਉਸ ਦਿਨ ਉਹਨਾਂ ਕੋਲ ਸਾਮੀਆਂ ਤਾਂ ਬਹੁਤ ਸੀ, ਪਰ ਹਲਕੀ ਉਮਰ ਦੀ ਕੁੜੀ ਨਹੀਂ ਸੀ। ਪ੍ਰੀਤੀ ਹਾਲੇ ਮਹਿਜ਼ ਵੀਹ ਕੁ ਵਰ੍ਹਿਆਂ ਦੀ ਸੀ। ਉਸ ਨੂੰ ਇਸ ਕੁ ਉਮਰ ਦੀ ਹੀ ਕੁੜੀ ਦੀ ਤਲਾਸ਼ ਸੀ। ਉਸ ਸਮੇਂ ਗੁਰਪ੍ਰੀਤ ਨੂੰ ਨਸ਼ੇ ਦੀ ਤਲਬ ਲੱਗੀ ਹੋਈ ਸੀ। ਉਸਨੇ ਗੁਰਪ੍ਰੀਤ ਨੂੰ ਕਿਹਾ ਕਿ ਹੁਣ ਹੋਰ ਕੋਈ ਨਾ ਸਹੀ ਤਾਂ ਕੋਈ ਕੋਈ ਨਾ ਆਪਾਂ ਤੇਰੀ ਘਰਵਾਲੀ ਨੂੰ, ਕਿਉਂਕਿ ਅੱਜ ਤਾਂ ਵੱਡੇ ਵੱਡੇ ਬੰਦੇ ਆ ਰਹੇ ਨੇ ਤੇ ਰਕਮ ਵੀ ਮੋਟੀ ਮਿਲਣੀ ਹੈ। ਇਹ ਗੱਲ ਸੁਣ ਕੇ ਨਸ਼ੇ ਦੀ ਤਲਬ ਵਿੱਚ ਫਸੇ ਗੁਰਪ੍ਰੀਤ ਨੇ ਪ੍ਰੀਤੀ ਵੱਲ ਦੇਖਿਆ ਤੇ ਹਾਂ ਕਰ ਦਿੱਤੀ। ਪ੍ਰੀਤੀ ਨੂੰ ਜ਼ਬਰਦਸਤੀ ਖਿੱਚ ਕੇ ਇਸ ਧੰਦੇ ਵਿੱਚ ਪਾ ਦਿੱਤਾ ਗਿਆ। ਉਸਦੇ ਪੁੱਤ ਨੂੰ ਗੁਰਪ੍ਰੀਤ ਨੇ ਆਪਣੇ ਕੋਲ ਡਰਾਵਣੀ ਹਾਲਤ ਵਿੱਚ ਰੱਖ ਕੇ ਉਸਦਾ ਬਹੁਤ ਫਾਇਦਾ ਚੁੱਕਿਆ। ਹੁਣ ਉਸ ਨੂੰ ਬਹੁਤ ਮੋਟੀ ਰਕਮ ਮਿਲਣ ਲੱਗ ਪਈ। ਪੁੱਤ ਦੀ ਸਲਾਮਤੀ ਦੀ ਖਾਤਰ ਉਹ ਇਸ ਅੱਗ ਵਿੱਚ ਝੁਲਸਣ ਲਈ ਮਜਬੂਰ ਸੀ। ਪ੍ਰੀਤੀ ਨੇ ਸੋਚ ਲਿਆ ਕਿ ਉਹ ਹੁਣ ਗੁਰਪ੍ਰੀਤ ਨਾਲ ਗੱਲ ਖਤਮ ਹੀ ਕਰ ਦੇਵੇਗੀ। ਇੱਕ ਰਾਤ ਉਹ ਗੁਰਪ੍ਰੀਤ ਨਾਲ ਗੱਲ ਕਰਨ ਲੱਗਦੀ ਹੈ। ਉਹ ਤਾਂ ਸੁੱਤਾ ਪਿਆ ਹੁੰਦਾ ਹੈ। ਜਾਗੋ ਮੀਟੀ ਵਿੱਚ ਦਿਨ ਚੜ੍ਹ ਗਿਆ ਸੀ। ਮਨ ਤਗੜਾ ਕਰ ਲਿਆ ਸੀ ਪ੍ਰੀਤੀ ਨੇ ਗੱਲ ਨਿਬੇੜਨ ਦਾ। ਗੱਲ ਤਾਂ ਰਾਤ ਹੀ ਨਿਬੇੜਨੀ ਸੀ, ਪਰ ਨਸ਼ੇੜੀ ਨੂੰ ਸੁਰਤ ਕਿੱਥੇ ਸੀ? ਸੁਰਤ ਟਿਕਾਣੇ ਤਾਂ ਪੈਸੇ ਤਲੀ ਉੱਤੇ ਵੇਖਣ ਮਗਰੋਂ ਰਹਿੰਦੀ ਹੀ ਨਹੀਂ। ਤਰ੍ਹਾਂ ਤਰ੍ਹਾਂ ਦੇ ਨਸ਼ੇ ਉਹਦੇ ਆਸ-ਪਾਸ ਨੂੰ ਵੀ ਸੁਰਤਮੰਦ ਤੋਂ ਬੇਸੁਰਤ ਕਰ ਦਿੰਦੇ। ਸਰੀਰ ਵਾਕਿਆ ਹੀ ਭੰਨਿਆ ਪਿਆ ਸੀ, ਹੋਰ ਜਰ ਨਹੀਂ ਸੀ ਹੁੰਦਾ ਹੁਣ ਉਸ ਕੋਲੋਂ। ਹੁਣ ਗੁਰਪ੍ਰੀਤ ਦੀ ਅਸਲੀਅਤ ਪ੍ਰੀਤੀ ਦੇ ਸਾਹਮਣੇ ਆ ਗਈ ਸੀ। ਪ੍ਰੀਤੀ 'ਤੇ ਤਰਸ ਤਾਂ ਕੀ ਕਰਨਾ, ਜਦੋਂ ਉਸ ਦੀਆਂ ਨਸ਼ੇ ਦੀਆਂ ਲੋੜਾਂ ਪੂਰੀਆਂ ਨਾ ਹੋਈਆਂ ਤਾਂ ਉਸਨੇ ਪ੍ਰੀਤੀ ਨੂੰ ਹਥਿਆਰ ਬਣਾ ਲਿਆ ਆਪਣੇ ਆਪ ਨੂੰ ਫਿੱਟ ਰੱਖਣ ਲਈ। ਜਸਕਰਨ ਹੋਣਾਂ ਦਾ ਇਹ ਕੰਮ ਅੰਦਰ ਗਤੀ ਚੱਲਦਾ ਸੀ। ਹਰ ਰੋਜ਼ ਹੀ ਤਾਂ ਇੱਥੇ ਨੁਮਾਇਸ਼ ਲੱਗਦੀ ਸੀ ਹੁਣ ਪ੍ਰੀਤੀ ਪ੍ਰੀਤੀ ਦੀ। ਕਾਲੇ ਸੋਨੇ ਦੀ ਖਾਣ ਗੁਰਪ੍ਰੀਤ ਵਾਸਤੇ ਤਾਂ ਸੋਨੇ ਦੀ ਹੀ ਹੋਈ।
ਪ੍ਰੀਤੀ ਆਪਣੀ ਮਾਂ ਵਾਸਤੇ ਤਾਂ ਇੱਕ ਫੈਕਟਰੀ ਵਿੱਚ ਕੰਮ ਕਰਦੀ ਹੈ। ਉਸਦੀ ਮਾਂ ਨੂੰ ਉਸਦੀ ਚਿੰਤਾ ਲੱਗੀ ਰਹਿੰਦੀ ਸੀ। ਆਖਦੀ, ਪਤਾ ਨਹੀਂ ਕਿਵੇਂ ਕਮਾਉਂਦੀ ਏ ਪੈਸਾ। ਕਈ ਵਾਰ ਪੁੱਛਦੀ ਆਂ ਫੈਕਟਰੀ ਬਾਰੇ ਪ੍ਰੀਤੀ ਨੂੰ। ਉਸਦੀ ਮਾਂ ਨੇ ਸੁਣ ਰੱਖਿਆ ਸੀ ਕਿ ਫੈਕਟਰੀ ਵਿੱਚ ਕੰਮ ਕਰਨ ਨਾਲ ਬਿਮਾਰੀਆਂ ਬੜੀਆਂ ਲੱਗ ਜਾਂਦੀਆਂ, ਕਿਉਂਕਿ ਇਹ ਕੰਮ ਹੀ ਇੱਦਾਂ ਦਾ ਹੁੰਦਾ ਫੈਕਟਰੀਆਂ ਵਿੱਚ। ਹੁਣ ਉਹ ਕਿੰਜ ਦੱਸੇ ਮਾਂ ਨੂੰ ਕਿ ਮਾਂ, ਇਹ ਫੈਕਟਰੀ ਇਸ ਤਰ੍ਹਾਂ ਦੀ ਹੈ ਜਿੱਥੇ ਉਸਦੀ ਧੀ ਆਪ ਪੈਂਦੀ ਹੈ ਮਸ਼ੀਨ ਦੇ ਵਿੱਚ ਤੇ ਵਿੱਚ ਜਾ ਕੇ ਉਸ ਦਾ ਕੀ ਬਣ ਜਾਂਦਾ ਹੈ ਉਸ ਨੂੰ ਵੀ ਨਹੀਂ ਪਤਾ ਲੱਗਦਾ। ਇਸ ਰਾਹੀਂ ਉਸਦਾ ਜਵਾਈ ਆਪਣਾ ਗੁਜ਼ਾਰਾ ਕਰਦਾ। ਬਿਮਾਰੀਆਂ ਦਾ ਉਹਨੂੰ ਵੀ ਨਹੀਂ ਪਤਾ ਕਿਹੜੀਆਂ-ਕਿਹੜੀਆਂ ਲੱਗ ਗਈਆਂ ਨੇ। ਇੱਕ ਦਿਨ ਗੁਰਪ੍ਰੀਤ ਪ੍ਰੀਤੀ ਨੂੰ ਆਪਣੇ ਨਾਲ ਉਸ ਜਗ੍ਹਾ 'ਤੇ ਲੈ ਗਿਆ ਜਿੱਥੇ ਉਹਨਾਂ ਦੇ ਕੰਮ ਦਾ ਖਾਸ ਅੱਡਾ ਸੀ। ਉਹ ਇੱਥੇ ਪ੍ਰੀਤੀ ਨੂੰ ਕਾਫੀ ਕੁੱਟ ਮਾਰ ਕੇ ਲਿਆਇਆ ਸੀ। ਜਸਕਰਨ ਨੇ ਉਸ ਨੂੰ ਕਿਹਾ ਕਿ ਕੋਈ ਬਾਹਰ ਜਾਣ ਲਈ ਮੰਨ ਨਹੀਂ ਰਹੀ ਸੀ, ਬਸ ਇੱਕ ਤੂੰ ਹੀ ਹੈ ਜੋ ਹਾਂ ਕਰ ਗਿਆ। ਤਾਂ ਗੁਰਪ੍ਰੀਤ ਨੇ ਉਸ ਨੂੰ ਕਿਹਾ ਕਿ ਯਾਰ, ਇਹ ਤਾਂ ਆਪਣਾ ਕੰਮ ਹੈ ਤੇ ਆਪਾਂ ਕਰਨਾ ਹੈ, ਪਰ ਇਸ ਕੰਮ ਦੀ ਕੀਮਤ ਵੱਧ ਲੱਗਣੀ ਹੈ। ਮੈਨੂੰ ਪੇਮੈਂਟ ਦੁੱਗਣੀ ਤੇ ਐਡਵਾਂਸ ਚਾਹੀਦੀ ਹੈ, ਜੇ ਹੋਏਗੀ ਤਾਂ, ਨਹੀਂ ਤਾਂ ਅਸੀਂ ਨਹੀਂ ਕਰਨਾ ਕੁਝ। ਕੱਲ੍ਹ ਮੈਨੂੰ ਇੱਕ ਹੋਰ ਗਰੁੱਪ ਵਾਲੇ ਵੀ ਕੰਮ ਲਈ ਆਖਦੇ ਸੀ, ਤੇਰੇ ਨਾਲੋਂ ਜ਼ਿਆਦਾ ਕੰਮ ਵੀ ਦੇਣਗੇ ਤੇ ਪੈਸੇ ਵੀ। ਅਸਾਂ ਤਾਂ ਸੌਦਾ ਕਰਨਾ, ਜਿੱਧਰ ਚੰਗਾ ਮਿਲੂ ਉੱਧਰ ਨੂੰ ਹੀ ਹੋ ਜਾਣਾ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।